ਜਦੋਂ ਕੋਈ ਤੁਹਾਡਾ ਜੀਣਾ ਹਰਾਮ ਕਰ ਦੇਵੇ ਤਾਂ ਚਾਣਕਿਆ ਦੀਆਂ ਇਹ 8 ਗੱਲਾਂ ਯਾਦ ਰੱਖੋ। ਕੀ ਤੁਹਾਡੀ ਜ਼ਿੰਦਗੀ 'ਚ ਵੀ ਕੋਈ ਅਜਿਹਾ ਇਨਸਾਨ ਹੈਗਾ ਜਿਹਦੀਆਂ ਹਰਕਤਾਂ ਕਰਕੇ ਤੁਹਾਨੂੰ ਲੱਗਦਾ ਕਿ ਤੁਹਾਡਾ ਜੀਣਾ ਹਰਾਮ ਹੋ ਗਿਆ ਏ, ਕਿ ਉਹ ਹਰ ਕਦਮ ਤੇ ਤੁਹਾਡਾ ਰਾਹ ਰੋਕਦਾ ਅਤੇ ਤੁਹਾਨੂੰ ਮਾਨਸਿਕ ਤੌਰ ਤੇ ਤੋੜਨ ਦੀ ਕੋਸ਼ਿਸ਼ ਕਰਦਾ? ਜੇ ਜਵਾਬ ਹਾਂ ਹੈ ਤਾਂ ਅੱਜ ਰੁਕ ਜਾਓ, ਕਿਉਂਕਿ ਅੱਜ ਮੈਂ ਤੁਹਾਨੂੰ ਮਹਾਨ ਆਚਾਰਿਆ ਚਾਣਕਿਆ ਦੀਆਂ ਉਹ 8 ਗੁਪਤ ਗੱਲਾਂ ਦੱਸਣ ਜਾ ਰਿਹਾ ਜਿਨ੍ਹਾਂ ਨੂੰ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਗੰਢ ਬੰਨ੍ਹ ਲਿਆ ਤਾਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਪਰੇਸ਼ਾਨ ਨਹੀਂ ਕਰ ਸਕਦੀ। ਇਹ ਸਿਰਫ ਸਲਾਹ ਨਹੀਂ, ਇਹ ਉਹ ਰਣਨੀਤੀ ਆ ਜਿਸ ਨਾਲ ਚਾਣਕਿਆ ਨੇ ਆਪਣੇ ਸਭ ਤੋਂ ਵੱਡੇ ਦੁਸ਼ਮਣ ਨੂੰ ਮਾਤ ਦਿੱਤੀ ਸੀ। ਅਗਲੇ ਕੁਝ ਮਿੰਟਾਂ ਦੇ ਵਿੱਚ ਤੁਸੀਂ ਸਿੱਖੋਗੇ ਕਿ ਗੁੱਸੇ ਜਾਂ ਲੜਾਈ ਤੋਂ ਬਿਨਾਂ ਸਿਰਫ ਆਪਣੀ ਬੁੱਧੀ ਨਾਲ ਅਜਿਹੇ ਲੋਕਾਂ ਨੂੰ ਕਿਵੇਂ ਹਰਾਇਆ ਜਾਂਦਾ। ਇਸ ਵੀਡੀਓ ਨੂੰ ਅੰਤ ਤੱਕ ਦੇਖਿਓ, ਕਿਉਂਕਿ ਇਹ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਦੋਸਤੋ, ਅਸੀਂ ਸਾਰੇ ਮੰਨਦੇ ਹਾਂ ਕਿ ਜ਼ਿੰਦਗੀ ਸਿੱਧੀ ਲੀਹ ਤੇ ਚੱਲਣੀ ਚਾਹੀਦੀ ਆ, ਸਾਡੀਆਂ ਮਿਹਨਤਾਂ ਦੇ ਫਲ ਮਿੱਠੇ ਹੋਣੇ ਚਾਹੀਦੇ ਆ, ਪਰ ਅਸਲੀਅਤ ਕੀ ਹੈ? ਅਸਲੀਅਤ ਇਹ ਹੈ ਕਿ ਸਾਡੇ ਚਾਰੇ ਪਾਸੇ ਅਜਿਹੇ ਲੋਕ ਨੇ ਜਿਨ੍ਹਾਂ ਨੂੰ ਸਾਡੀ ਖੁਸ਼ੀ ਜਾਂ ਤਰੱਕੀ ਦੇਖੀ ਨਹੀਂ ਜਾਂਦੀ। ਇਹ ਲੋਕ ਕੋਈ ਦੂਰ ਦੇ ਦੁਸ਼ਮਣ ਨਹੀਂ ਹੁੰਦੇ, ਇਹ ਸਾਡੇ ਨੇੜੇ ਦੇ ਹੀ ਹੁੰਦੇ ਨੇ, ਕਦੇ ਰਿਸ਼ਤੇਦਾਰੀ ਦੇ ਵਿੱਚ, ਕਦੇ ਦੋਸਤੀ ਦੇ ਵਿੱਚ ਤੇ ਕਦੇ ਕੰਮ ਵਾਲੀ ਥਾਂ ਤੇ। ਚਾਣਕਿਆ ਨੀਤੀ ਸਾਨੂੰ ਸਿਖਾਉਂਦੀ ਹੈ ਕਿ ਇਹ ਜ਼ਹਿਰੀਲੇ ਲੋਕ ਬਹੁਤ ਚਲਾਕ ਹੁੰਦੇ ਨੇ। ਇਹ ਤੁਹਾਡੇ ਸਾਹਮਣੇ ਮੁਸਕਰਾਉਣਗੇ, ਪਰ ਤੁਹਾਡੀ ਕਮਜ਼ੋਰੀ ਲੱਭਣ ਦੀ ਲਗਾਤਾਰ ਕੋਸ਼ਿਸ਼ ਕਰਦੇ ਰਹਿਣਗੇ। ਜਿਵੇਂ ਸਰਚ ਦੇ ਵਿੱਚ ਵੇਖਿਆ ਗਿਆ, ਚਾਣਕਿਆ ਨੇ ਕਿਹਾ ਸੀ ਕਿ ਦੁਸ਼ਮਣ ਹਮੇਸ਼ਾ ਕਮਜ਼ੋਰ ਨੁਕਤੇ ਤੇ ਵਾਰ ਕਰਦਾ ਹੈ। ਜੇ ਤੁਸੀਂ ਆਪਣੇ ਗੁੱਸੇ ਨੂੰ, ਆਪਣੇ ਡਰ ਨੂੰ ਜਾਂ ਆਪਣੀ ਨਿੱਜੀ ਗੱਲਾਂ ਨੂੰ ਉਹਨਾਂ ਸਾਹਮਣੇ ਜ਼ਾਹਿਰ ਕਰ ਦਿੰਦੇ ਹੋ ਤਾਂ ਤੁਸੀਂ ਉਹਨਾਂ ਨੂੰ ਆਪਣੀ ਕਮਜ਼ੋਰੀ ਦੱਸ ਰਹੇ ਹੋ। ਇਸੇ ਕਰਕੇ ਤੁਹਾਡਾ ਚੈਨ ਖੋਇਆ ਰਹਿੰਦਾ, ਤੁਹਾਡੀ ਰਾਤਾਂ ਦੀ ਨੀਂਦ ਉੱਡ ਜਾਂਦੀ ਆ ਕਿ ਅੱਜ ਉਹ ਕੀ ਕਰਨਗੇ। ਇਹ ਲਗਾਤਾਰ ਮਾਨਸਿਕ ਤਣਾਅ ਤੁਹਾਨੂੰ ਅੰਦਰੋਂ ਅੰਦਰ ਖਾ ਜਾਂਦਾ, ਜਿਸ ਨਾਲ ਤੁਹਾਡੀ ਸੋਚਣ ਸ਼ਕਤੀ ਖਤਮ ਹੋ ਜਾਂਦੀ ਹੈ ਅਤੇ ਆਖਰ ਦੇ ਵਿੱਚ ਤੁਹਾਡੀ ਸਫਲਤਾ ਦੀ ਰਫ਼ਤਾਰ ਘਟ ਜਾਂਦੀ ਆ। ਜੇ ਅਸੀਂ ਇਹਨਾਂ ਨੂੰ ਜਵਾਬ ਨਾ ਦਿੱਤਾ ਤਾਂ ਅਸੀਂ ਕਮਜ਼ੋਰ ਲੱਗਦੇ ਹਾਂ ਅਤੇ ਜੇ ਜਵਾਬ ਦੇ ਦਿੱਤਾ ਅਸੀਂ ਉਹਨਾਂ ਦੇ ਪੱਧਰ ਤੇ ਡਿੱਗ ਜਾਂਦੇ ਹਾਂ। ਇਸੇ ਦੁਚਿੱਤੀ ਦੇ ਵਿੱਚ ਫਸੇ ਹੋਏ ਲੋਕਾਂ ਲਈ ਚਾਣਕਿਆ ਨੇ ਇਹ 8 ਅਮੁੱਲ ਅਸਤਰ ਦਿੱਤੇ ਨੇ। ਇਹ ਅਸਤਰ ਤੁਹਾਨੂੰ ਲੜਨ ਲਈ ਨਹੀਂ, ਬਲਕਿ ਸਥਿਤੀ ਨੂੰ ਸਮਝ ਕੇ ਜਿੱਤਣ ਲਈ ਤਿਆਰ ਕਰਦੇ ਨੇ। ਪੁਆਇੰਟ ਨੰਬਰ ਪਹਿਲਾ, ਆਪਣੀ ਕਮਜ਼ੋਰੀ ਕਦੇ ਨਾ ਦੱਸੋ। ਚਾਣਕਿਆ ਦਾ ਕਥਨ ਆ, ਕਿਸੇ ਵੀ ਵਿਅਕਤੀ ਨੂੰ ਆਪਣੀ ਕਮਜ਼ੋਰੀ ਕਿਸੇ ਅੱਗੇ ਜ਼ਾਹਿਰ ਨਹੀਂ ਕਰਨੀ ਚਾਹੀਦੀ। ਜਦੋਂ ਤੱਕ ਦੁਸ਼ਮਣ ਦੀ ਕਮਜ਼ੋਰੀ ਦਾ ਪਤਾ ਨਾ ਲੱਗੇ, ਉਸ ਨੂੰ ਦੋਸਤ ਵਾਂਗ ਰੱਖੋ। ਦੇਖੋ, ਜਦੋਂ ਕੋਈ ਤੁਹਾਡਾ ਜੀਣਾ ਹਰਾਮ ਕਰਦਾ ਤਾਂ ਉਹ ਸਭ ਤੋਂ ਪਹਿਲਾਂ ਕੀ ਲੱਭਦਾ? ਉਹ ਲੱਭਦਾ ਤੁਹਾਡਾ ਕੱਚਾ ਧਾਗਾ। ਉਹ ਜਾਣਨਾ ਚਾਹੁੰਦਾ ਕਿ ਤੁਹਾਨੂੰ ਕਿੱਥੋਂ ਤੋੜਿਆ ਜਾ ਸਕਦਾ। ਤੁਹਾਡੀ ਕਮਜ਼ੋਰੀ ਤੁਹਾਡਾ ਗੁੱਸਾ ਹੋ ਸਕਦਾ, ਤੁਹਾਡੇ ਬੱਚਿਆਂ ਦਾ ਡਰ, ਤੁਹਾਡੀ ਫਾਈਨੈਂਸ਼ੀਅਲ ਸਥਿਤੀ ਜਾਂ ਫਿਰ ਕਿਸੇ ਕੋਲ ਸਮੇਂ ਦੀ ਕਮੀ। ਚਾਣਕਿਆ ਕਹਿੰਦੇ ਕਿ ਹਰ ਮਨੁੱਖ ਦੀ ਕੋਈ ਨਾ ਕੋਈ ਕਮਜ਼ੋਰੀ ਹੁੰਦੀ ਆ, ਇਹ ਆਮ ਗੱਲ ਆ, ਪਰ ਇੱਕ ਸਫਲ ਵਿਅਕਤੀ ਉਹ ਆ ਜੋ ਇਸ ਨੂੰ ਦੁਸ਼ਮਣ ਅੱਗੇ ਕਦੇ ਜ਼ਾਹਿਰ ਨਹੀਂ ਹੋਣ ਦਿੰਦਾ। ਕਿਉਂ? ਕਿਉਂਕਿ ਜਿਵੇਂ ਹੀ ਤੁਹਾਡਾ ਦੁਸ਼ਮਣ ਨੂੰ ਤੁਹਾਡੀ ਕਮਜ਼ੋਰੀ ਦਾ ਪਤਾ ਲੱਗ ਜਾਂਦਾ ਤਾਂ ਉਹ ਉਸ ਨੂੰ ਤੁਹਾਡਾ ਜੀਣਾ ਹਰਾਮ ਕਰਨ ਲਈ ਅਸਤਰ ਵਾਂਗ ਵਰਤੂਗਾ। ਇਸ ਨੂੰ ਇਸ ਤਰ੍ਹਾਂ ਸਮਝੋ, ਇੱਕ ਸ਼ੇਰ ਜੰਗਲ ਦਾ ਰਾਜਾ ਏ, ਪਰ ਉਸ ਦੀ ਕਮਜ਼ੋਰੀ ਇਹ ਆ ਕਿ ਉਹ ਜ਼ਿਆਦਾ ਦੇਰ ਤੱਕ ਦੌੜ ਨਹੀਂ ਸਕਦਾ। ਜੇ ਸ਼ੇਰ ਆਪਣੀ ਕਮਜ਼ੋਰੀ ਦੂਜੇ ਜਾਨਵਰ ਨੂੰ ਦੱਸ ਦੇਵੇ ਤਾਂ ਉਹ ਹਰ ਕੋਈ ਉਸ ਨੂੰ ਭਜਾ ਕੇ ਮਾਰ ਦੇਊਗਾ, ਪਰ ਸ਼ੇਰ ਗਰਜਦਾ ਏ, ਆਪਣਾ ਰੋਹਬ ਬਣਾ ਕੇ ਰੱਖਦਾ ਤਾਂ ਜੋ ਕੋਈ ਉਸ ਦੀ ਅਸਲ ਕਮਜ਼ੋਰੀ ਦਾ ਅੰਦਾਜ਼ਾ ਨਾ ਲਗਾ ਸਕੇ। ਤੁਹਾਨੂੰ ਕੀ ਕਰਨਾ ਚਾਹੀਦਾ? ਮਜ਼ਬੂਤ ਬਣੋ। ਭਾਵੇਂ ਤੁਸੀਂ ਅੰਦਰੋਂ ਕਿੰਨੇ ਹੀ ਦੁਖੀ ਹੋਵੋ, ਬਾਹਰੋਂ ਇੰਨੇ ਸ਼ਾਂਤ ਅਤੇ ਆਤਮ ਵਿਸ਼ਵਾਸੀ ਦਿਖਾਈ ਦਿਓ ਕਿ ਦੁਸ਼ਮਣ ਨੂੰ ਲੱਗੇ ਕਿ ਤੁਸੀਂ ਅਟੁੱਟ ਹੋ।
ਜਦੋਂ ਤੱਕ ਤੁਸੀਂ ਆਪਣੀ ਕਮਜ਼ੋਰੀ ਗੁਪਤ ਰੱਖਦੇ ਹੋ, ਤੁਸੀਂ ਉਸ ਤੇ ਭਾਰੀ ਰਹੋਗੇ। ਯਾਦ ਰੱਖੋ, ਦੁਸ਼ਮਣ ਤੇ ਵਾਰ ਕਰਨ ਦਾ ਮੌਕਾ ਤਦ ਮਿਲਦਾ ਜਦੋਂ ਉਸ ਦੀ ਕਮਜ਼ੋਰੀ ਦਾ ਪਤਾ ਲੱਗੇ। ਇਸ ਲਈ ਆਪਣੀ ਕਮਜ਼ੋਰੀ ਨੂੰ ਆਪਣੀ ਸਭ ਤੋਂ ਵੱਡੀ ਤਾਕਤ ਵਾਂਗ ਛੁਪਾ ਕੇ ਰੱਖੋ। ਪੁਆਇੰਟ ਨੰਬਰ ਦੂਜਾ, ਦੁਸ਼ਮਣ ਨੂੰ ਦੋਸਤ ਬਣਾ ਕੇ ਰੱਖੋ। ਚਾਣਕਿਆ ਦਾ ਕਥਨ ਆ ਵੀ ਜਦੋਂ ਤੱਕ ਦੁਸ਼ਮਣ ਦੀ ਕਮਜ਼ੋਰੀ ਦਾ ਪਤਾ ਨਾ ਲੱਗੇ, ਉਸ ਨੂੰ ਦੋਸਤ ਵਾਂਗ ਰੱਖੋ। ਇਹ ਹੁਣ ਗੱਲ ਸੁਣਨ ਦੇ ਵਿੱਚ ਬਹੁਤ ਅਜੀਬ ਲੱਗਦੀ ਆ, ਪਰ ਇਹ ਚਾਣਕਿਆ ਦੀ ਨੀਤੀ ਦਾ ਸਭ ਤੋਂ ਵੱਡਾ ਮਾਸਟਰ ਸਟ੍ਰੋਕ ਆ। ਜਿਸ ਵਿਅਕਤੀ ਨੇ ਤੁਹਾਡਾ ਜੀਣਾ ਹਰਾਮ ਕੀਤਾ ਹੋਇਆ, ਉਸ ਨੂੰ ਦੋਸਤ ਕਿਵੇਂ ਬਣਾਇਆ ਜਾ ਸਕਦਾ? ਚਾਣਕਿਆ ਕਹਿੰਦੇ ਸੀ ਕਿ ਇਹ ਦੋਸਤੀ ਅਸਲੀ ਨਹੀਂ, ਸਗੋਂ ਚਲਾਕੀ ਭਰੀ ਦੋਸਤੀ ਆ। ਇਸ ਦਾ ਮਤਲਬ ਹੈ ਕਿ ਤੁਹਾਨੂੰ ਆਪਣੇ ਦੋਸਤ ਦੇ ਸਾਹਮਣੇ ਅਜਿਹਾ ਵਿਵਹਾਰ ਕਰਨਾ ਜਿਵੇਂ ਤੁਸੀਂ ਉਸ ਦੇ ਵੈਲਵਿਸ਼ਰ ਹੋ। ਉਸ ਨੂੰ ਪਤਾ ਹੀ ਨਾ ਲੱਗੇ ਕਿ ਤੁਸੀਂ ਉਸ ਨੂੰ ਦੁਸ਼ਮਣ ਮੰਨਦੇ ਹੋ। ਇਸ ਨੀਤੀ ਦੇ ਦੋ ਵੱਡੇ ਫਾਇਦੇ ਨੇ। ਪਹਿਲਾ, ਜਾਣਕਾਰੀ ਇਕੱਠਾ ਕਰਨਾ। ਜਦੋਂ ਦੁਸ਼ਮਣ ਤੁਹਾਨੂੰ ਆਪਣਾ ਦੋਸਤ ਸਮਝਦਾ ਤਾਂ ਉਹ ਤੁਹਾਡੇ ਸਾਹਮਣੇ ਖੁੱਲ੍ਹ ਕੇ ਬੋਲਦਾ। ਉਹ ਆਪਣੇ ਭੇਦ, ਆਪਣੀਆਂ ਯੋਜਨਾਵਾਂ ਅਤੇ ਸਭ ਤੋਂ ਜ਼ਰੂਰੀ ਆਪਣੀ ਕਮਜ਼ੋਰੀ ਤੁਹਾਨੂੰ ਦੱਸ ਸਕਦਾ। ਤੁਹਾਨੂੰ ਉਸ ਦੇ ਨੇੜੇ ਰਹਿ ਕੇ ਬਸ ਉਸ ਦੀਆਂ ਗੱਲਾਂ ਚੁੱਪਚਾਪ ਸੁਣਨੀਆਂ ਨੇ ਅਤੇ ਉਸ ਦੇ ਕੱਚੇ ਧਾਗੇ ਨੂੰ ਲੱਭਣਾ। ਨੰਬਰ 2, ਉਸ ਨੂੰ ਅੰਧੇਰੇ ਦੇ ਵਿੱਚ ਰੱਖਣਾ। ਦੂਸਰਾ ਫਾਇਦਾ ਇਹ ਹੈ ਕਿ ਜੇ ਤੁਸੀਂ ਉਸ ਨਾਲ ਦੋਸਤਾਨਾ ਵਿਵਹਾਰ ਕਰਦੇ ਹੋ ਤਾਂ ਉਹ ਬੇਫਿਕਰ ਹੋ ਜਾਊਗਾ। ਉਸ ਨੂੰ ਲੱਗੂਗਾ ਕਿ ਤੁਸੀਂ ਉਸ ਦੇ ਲਈ ਕੋਈ ਖਤਰਾ ਨਹੀਂ ਹੋ। ਜਦੋਂ ਉਹ ਆਰਾਮ ਨਾਲ ਹੁੰਦਾ ਤਾਂ ਉਹ ਗਲਤੀ ਕਰਦਾ ਅਤੇ ਉਹ ਗਲਤੀ ਤੁਹਾਡੀ ਜਿੱਤ ਦਾ ਰਾਹ ਬਣੂਗੀ। ਯਾਦ ਰੱਖੋ, ਇਹ ਸਿਰਫ ਇੱਕ ਖੇਡ ਆ। ਇਸ ਚਾਲ ਦੇ ਵਿੱਚ ਕੋਈ ਜਜ਼ਬਾਤ ਨਹੀਂ। ਤੁਸੀਂ ਦੁਸ਼ਮਣ ਨੂੰ ਦੋਸਤ ਬਣਾ ਕੇ ਨਹੀਂ ਰੱਖਦੇ, ਸਗੋਂ ਉਸ ਨੂੰ ਇੱਕ ਜਾਣਕਾਰੀ ਦਾ ਸਰੋਤ ਬਣਾ ਕੇ ਰੱਖਦੇ ਹੋ। ਜਿਸ ਦਿਨ ਤੁਹਾਨੂੰ ਉਸ ਦੀ ਕਮਜ਼ੋਰੀ ਦਾ ਪਤਾ ਲੱਗ ਗਿਆ, ਉਸ ਦਿਨ ਇਸ ਦੋਸਤੀ ਦਾ ਨਕਾਬ ਹਟਾਉਣ ਦਾ ਸਮਾਂ ਆ ਜਾਊਗਾ। ਪੁਆਇੰਟ ਨੰਬਰ 3, ਜਵਾਬ ਦੇਣ ਤੋਂ ਪਹਿਲਾਂ ਸੋਚੋ। ਚਾਣਕਿਆ ਦਾ ਕਥਨ ਆ ਵੀ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਤਿੰਨ ਸਵਾਲ ਪੁੱਛੋ। ਮੈਂ ਕਿਉਂ ਕਰ ਰਿਹਾ? ਨਤੀਜਾ ਕੀ ਹੋਊਗਾ? ਕੀ ਮੈਂ ਸਫਲ ਹੋਊਂਗਾ? ਜਦੋਂ ਕੋਈ ਤੁਹਾਡਾ ਜੀਣਾ ਹਰਾਮ ਕਰਦਾ ਤਾਂ ਸਭ ਤੋਂ ਪਹਿਲਾਂ ਕੁਦਰਤੀ ਪ੍ਰਤੀਕਰਮ ਕੀ ਹੁੰਦਾ? ਗੁੱਸਾ। ਅਸੀਂ ਉਸੇ ਵੇਲੇ ਜਵਾਬ ਦੇਣਾ ਚਾਹੁੰਦੇ ਹਾਂ, ਭਾਵੇਂ ਸਾਡੇ ਕੋਲੇ ਪੂਰੀ ਜਾਣਕਾਰੀ ਹੋਵੇ ਜਾਂ ਨਾ। ਚਾਣਕਿਆ ਕਹਿੰਦੇ ਸੀ ਕਿ ਇਹ ਸਭ ਤੋਂ ਵੱਡੀ ਭੁੱਲ ਆ। ਅੱਗ ਨਾਲ ਅੱਗ ਨਹੀਂ ਬੁਝਦੀ, ਸਗੋਂ ਵੱਧ ਭੜਕਦੀ ਆ। ਜਦੋਂ ਕੋਈ ਤੁਹਾਨੂੰ ਪਰੇਸ਼ਾਨ ਕਰਦਾ ਤਾਂ ਉਹ ਤੁਹਾਨੂੰ ਗੁੱਸੇ ਦੇ ਜਾਲ ਦੇ ਵਿੱਚ ਫਸਾਉਣਾ ਚਾਹੁੰਦਾ। ਜੇ ਤੁਸੀਂ ਗੁੱਸੇ ਦੇ ਵਿੱਚ ਆ ਕੇ ਜਵਾਬ ਦਿੱਤਾ, ਭਾਵੇਂ ਤੁਹਾਡਾ ਜਵਾਬ ਸਹੀ ਕਿਉਂ ਨਾ ਹੋਵੇ, ਤਾਂ ਵੀ ਤੁਸੀਂ ਉਸ ਨੂੰ ਖੇਡ ਜਿੱਤਣ ਦਿੱਤੀ, ਕਿਉਂਕਿ ਤੁਸੀਂ ਉਸ ਦੇ ਪੱਧਰ ਤੇ ਆ ਕੇ ਗੱਲ ਕੀਤੀ। ਤੁਹਾਡੀ ਸਭ ਤੋਂ ਵੱਡੀ ਤਾਕਤ ਤੁਹਾਡਾ ਸ਼ਾਂਤ ਦਿਮਾਗ ਹੈ, ਜਿਸ ਨੂੰ ਗੁੱਸਾ ਤਬਾਹ ਕਰ ਦਿੰਦਾ। ਇਸ ਲਈ ਜਵਾਬ ਦੇਣ ਤੋਂ ਪਹਿਲਾਂ ਤਿੰਨ ਸਵਾਲ ਆਪਣੇ ਆਪ ਨੂੰ ਪੁੱਛੋ, ਜਿਵੇਂ ਇੱਕ ਸ਼ਤਰੰਜ ਦਾ ਖਿਡਾਰੀ ਅਗਲੀਆਂ ਤਿੰਨ ਚਾਲਾਂ ਬਾਰੇ ਸੋਚਦਾ। ਨੰਬਰ ਪਹਿਲਾ, ਮੈਂ ਕਿਉਂ ਕਰ ਰਿਹਾ? ਕੀ ਇਹ ਜਵਾਬ ਦੇਣ ਨਾਲ ਮੇਰੀ ਅਸਲ ਸਮੱਸਿਆ ਹੱਲ ਹੋ ਜਾਊਗੀ ਜਾਂ ਇਹ ਸਿਰਫ ਮੇਰੀ ਈਗੋ ਨੂੰ ਸ਼ਾਂਤ ਕਰਨ ਲਈ ਆ? ਨੰਬਰ ਦੂਜਾ, ਨਤੀਜਾ ਕੀ ਹੋਊਗਾ? ਜੇ ਮੈਂ ਹੁਣ ਜਵਾਬ ਦਿੰਨਾ ਤਾਂ ਅਗਲਾ ਕਦਮ ਕੀ ਹੋਊਗਾ? ਕੀ ਇਸ ਨਾਲ ਸਥਿਤੀ ਸੁਧਰੂਗੀ ਜਾਂ ਹੋਰ ਵਿਗੜੂਗੀ? ਕੀ ਇਸ ਨਾਲ ਮੇਰੀ ਸ਼ਕਤੀ ਵਧੂਗੀ ਜਾਂ ਘਟੂਗੀ? ਨੰਬਰ ਤੀਜਾ, ਕੀ ਮੈਂ ਸਫਲ ਹੋਊਂਗਾ? ਕੀ ਇਹ ਕਾਰਵਾਈ ਮੇਰੇ ਅਸਲ ਟੀਚੇ ਦੇ ਨੇੜੇ ਲੈ ਕੇ ਜਾਊਗੀ ਜਾਂ ਦੂਰ? ਜਦੋਂ ਇਹ ਸਵਾਲ ਪੁੱਛਦੇ ਹੋ ਤਾਂ ਤੁਸੀਂ ਤੁਰੰਤ ਪ੍ਰਤੀਕਿਰਿਆ ਤੋਂ ਬਦਲ ਕੇ ਸੋਚ ਸਮਝ ਕੇ ਕਾਰਵਾਈ ਵੱਲ ਚੱਲਦੇ ਹੋ। ਕਈ ਵਾਰ ਚੁੱਪ ਰਹਿਣਾ ਹੀ ਸਭ ਤੋਂ ਵੱਡਾ ਜਵਾਬ ਹੁੰਦਾ, ਕਿਉਂਕਿ ਚੁੱਪ ਤੁਹਾਡੇ ਦੁਸ਼ਮਣ ਨੂੰ ਸੋਚਣ ਤੇ ਮਜਬੂਰ ਕਰ ਦਿੰਦੀ ਆ ਕਿ ਇਸ ਨੇ ਜਵਾਬ ਕਿਉਂ ਨਹੀਂ ਦਿੱਤਾ। ਪੁਆਇੰਟ ਨੰਬਰ 4, ਸੰਗਤ ਤੋਂ ਸਿੱਖੋ ਅਤੇ ਜ਼ਹਿਰੀਲੇ ਲੋਕਾਂ ਤੋਂ ਦੂਰ ਰਹੋ। ਚਾਣਕਿਆ ਦਾ ਕਥਨ ਆ ਵੀ ਮਾੜੇ ਲੋਕਾਂ ਦੀ ਸੰਗਤ ਬੁੱਧੀ ਨੂੰ ਭ੍ਰਸ਼ਟ ਕਰ ਦਿੰਦੀ ਆ ਅਤੇ ਬਿਹਤਰ ਲੋਕਾਂ ਦੀ ਸੰਗਤ ਸਫਲਤਾ ਵੱਲ ਲੈ ਜਾਂਦੀ ਹੈ। ਜਦੋਂ ਕੋਈ ਤੁਹਾਡਾ ਜੀਣਾ ਹਰਾਮ ਕਰ ਰਿਹਾ ਹੁੰਦਾ ਤਾਂ ਇਸ ਗੱਲ ਦੀ ਬਹੁਤ ਵੱਡੀ ਸੰਭਾਵਨਾ ਹੁੰਦੀ ਹੈ ਕਿ ਉਹ ਵਿਅਕਤੀ ਤੁਹਾਡੇ ਨਜ਼ਦੀਕੀ ਘੇਰੇ ਦੇ ਵਿੱਚ ਹੋਵੇ।
ਚਾਣਕਿਆ ਕਹਿੰਦਾ ਕਿ ਸੰਗਤ ਦਾ ਅਸਰ ਬਹੁਤ ਡੂੰਘਾ ਹੁੰਦਾ। ਇਹ ਉਸ ਬਿਮਾਰੀ ਵਾਂਗ ਆ ਜੋ ਤੁਹਾਨੂੰ ਪਤਾ ਵੀ ਨਹੀਂ ਲੱਗਣ ਦਿੰਦੀ ਕਿ ਕਦੋਂ ਘੇਰ ਲਿਆ। ਜਿਹੜੇ ਲੋਕ ਲਗਾਤਾਰ ਨੈਗੇਟਿਵ ਗੱਲਾਂ ਕਰਦੇ ਨੇ, ਤੁਹਾਡੇ ਸੁਪਨਿਆਂ ਦਾ ਮਜ਼ਾਕ ਉਡਾਉਂਦੇ ਨੇ ਜਾਂ ਤੁਹਾਨੂੰ ਹਮੇਸ਼ਾ ਉਦਾਸ ਕਰਦੇ ਨੇ, ਉਹ ਸਿਰਫ ਤੁਹਾਡਾ ਸਮਾਂ ਬਰਬਾਦ ਨਹੀਂ ਕਰ ਰਹੇ ਹੁੰਦੇ, ਉਹ ਤੁਹਾਡੇ ਮਾਨਸਿਕ ਪੱਧਰ ਨੂੰ ਹੇਠਾਂ ਲੈ ਕੇ ਜਾ ਰਹੇ ਨੇ। ਜਦੋਂ ਤੁਸੀਂ ਲਗਾਤਾਰ ਨਕਾਰਾਤਮਕ ਸੁਣਦੇ ਹੋ ਤਾਂ ਤੁਹਾਡਾ ਦਿਮਾਗ ਵੀ ਉਸੇ ਤਰ੍ਹਾਂ ਸੋਚਣਾ ਸ਼ੁਰੂ ਕਰ ਦਿੰਦਾ। ਇਸ ਨਾਲ ਤੁਹਾਡੀ ਜਿੱਤਣ ਦੀ ਇੱਛਾ ਘਟ ਜਾਂਦੀ ਹੈ। ਜਦੋਂ ਤੁਹਾਡਾ ਦੁਸ਼ਮਣ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੋਵੇ ਤਾਂ ਚਾਣਕਿਆ ਦਾ ਪਹਿਲਾ ਹੱਲ ਇਹ ਆ ਕਿ ਉਸ ਟੌਕਸਿਕ ਸਰਕਲ ਤੋਂ ਬਾਹਰ ਨਿਕਲੋ। ਤੁਹਾਨੂੰ ਉਸ ਨਾਲ ਲੜਨ ਦੀ ਲੋੜ ਨਹੀਂ, ਤੁਹਾਨੂੰ ਉਸ ਤੋਂ ਦੂਰ ਹੋਣ ਦੀ ਲੋੜ ਆ। ਆਪਣੇ ਆਪ ਨੂੰ ਅਜਿਹੇ ਲੋਕਾਂ ਨਾਲ ਘੇਰੋ ਜੋ ਸਫਲ, ਸਕਾਰਾਤਮਕ ਅਤੇ ਮਿਹਨਤੀ ਹੋਣ। ਜਦੋਂ ਤੁਸੀਂ ਉਹਨਾਂ ਦੇ ਆਸ-ਪਾਸ ਬੈਠਦੇ ਹੋ ਤਾਂ ਤੁਸੀਂ ਬਿਨਾਂ ਕਿਸੇ ਕਿਤਾਬ ਪੜ੍ਹੇ ਨਵੀਆਂ ਰਣਨੀਤੀਆਂ ਸਿੱਖ ਜਾਂਦੇ ਹੋ। ਸੱਚੀ ਜਿੱਤ ਉਹ ਨਹੀਂ ਹੁੰਦੀ ਜੋ ਤੁਸੀਂ ਕਿਸੇ ਹੋਰ ਨੂੰ ਹਰਾ ਕੇ ਹਾਸਲ ਕਰਦੇ ਹੋ। ਸੱਚੀ ਜਿੱਤ ਉਹ ਆ ਜਦੋਂ ਤੁਸੀਂ ਆਪਣੇ ਅੰਦਰੂਨੀ ਸ਼ਾਂਤੀ ਅਤੇ ਮਾਨਸਿਕ ਸ਼ਾਂਤੀ ਨੂੰ ਬਰਕਰਾਰ ਰੱਖਦੇ ਹੋ। ਜੇ ਕੋਈ ਵਿਅਕਤੀ ਤੁਹਾਡੀ ਜ਼ਿੰਦਗੀ ਦੇ ਵਿੱਚ ਸਿਰਫ ਨਿਰਾਸ਼ਾ ਲੈ ਕੇ ਆ ਰਿਹਾ ਤਾਂ ਚਾਣਕਿਆ ਕਹਿੰਦੇ ਸੀ ਉਸ ਨੂੰ ਨਿਸ਼ਚਿਤ ਤੌਰ ਤੇ ਤਿਆਗੋ। ਆਪਣੀ ਐਨਰਜੀ ਉਹਨਾਂ ਲੋਕਾਂ ਤੇ ਲਗਾਓ ਜੋ ਤੁਹਾਨੂੰ ਅੱਗੇ ਵਧਣ ਦੇ ਵਿੱਚ ਮਦਦ ਕਰਦੇ ਨੇ। ਸਫਲਤਾ ਹਮੇਸ਼ਾ ਚੰਗੀ ਸੰਗਤ ਦੇ ਵਿੱਚੋਂ ਪੈਦਾ ਹੁੰਦੀ ਹੈ। ਪੁਆਇੰਟ ਨੰਬਰ 5, ਕ੍ਰੋਧ ਤੇ ਕਾਬੂ। ਚਾਣਕਿਆ ਦਾ ਸੰਦੇਸ਼ ਹੈ, ਜੋ ਮੁਸੀਬਤ ਆਉਣ ਤੇ ਆਪਣਾ ਧੀਰਜ ਨਹੀਂ ਗਵਾਉਂਦਾ, ਉਸ ਨੂੰ ਦੁਸ਼ਮਣ ਆਸਾਨੀ ਨਾਲ ਨਹੀਂ ਹਰਾ ਸਕਦਾ। ਦੋਸਤੋ, ਇਹ ਚਾਣਕਿਆ ਨੀਤੀ ਦਾ ਸਭ ਤੋਂ ਮਹੱਤਵਪੂਰਨ ਪਾਠ ਹੈ। ਜਦੋਂ ਕੋਈ ਤੁਹਾਨੂੰ ਪਰੇਸ਼ਾਨ ਕਰਕੇ ਤੁਹਾਡਾ ਜੀਣਾ ਹਰਾਮ ਕਰਦਾ ਤਾਂ ਉਸ ਦਾ ਇੱਕੋ ਇੱਕ ਟੀਚਾ ਹੁੰਦਾ, ਤੁਹਾਨੂੰ ਗੁੱਸੇ ਦੇ ਵਿੱਚ ਲਿਆਉਣਾ। ਉਹ ਜਾਣਦਾ ਕਿ ਜੇ ਤੁਸੀਂ ਗੁੱਸੇ ਦੇ ਵਿੱਚ ਆ ਗਏ ਤਾਂ ਤੁਸੀਂ ਕਮਜ਼ੋਰ ਹੋ ਜਾਓਗੇ। ਕ੍ਰੋਧ ਕੀ ਆ? ਕ੍ਰੋਧ ਸਿਰਫ ਇੱਕ ਜਜ਼ਬਾਤ ਨਹੀਂ ਆ, ਇਹ ਇੱਕ ਤਰ੍ਹਾਂ ਦੀ ਪਾਗਲਪਨ ਦੀ ਹਾਲਾਤ ਹੈ। ਗੁੱਸੇ ਦੇ ਵਿੱਚ ਆਦਮੀ ਆਪਣੀ ਸੋਚਣ ਦੀ ਸ਼ਕਤੀ, ਆਪਣੀ ਬੁੱਧੀ ਅਤੇ ਆਪਣਾ ਤਰਕ ਗਵਾ ਬੈਠਦਾ। ਜਦੋਂ ਤੁਸੀਂ ਕ੍ਰੋਧ ਦੇ ਵਿੱਚ ਕੋਈ ਫੈਸਲਾ ਲੈਂਦੇ ਹੋ ਤਾਂ ਤੁਸੀਂ ਅਕਸਰ ਉਹ ਗੱਲਾਂ ਕਹਿ ਜਾਂਦੇ ਹੋ ਜਾਂ ਕਰ ਜਾਂਦੇ ਹੋ ਜੋ ਦੁਸ਼ਮਣ ਤੁਹਾਡੇ ਤੋਂ ਕਰਵਾਉਣਾ ਚਾਹੁੰਦਾ। ਇਸ ਤਰ੍ਹਾਂ ਤੁਸੀਂ ਦੁਸ਼ਮਣ ਦੇ ਹੱਥਾਂ ਦੀ ਕਠਪੁਤਲੀ ਬਣ ਜਾਂਦੇ ਹੋ। ਚਾਣਕਿਆ ਕਹਿੰਦੇ ਨੇ ਕਿ ਸੱਚਾ ਯੋਧਾ ਉਹ ਨਹੀਂ ਜੋ ਮੈਦਾਨ ਦੇ ਵਿੱਚ ਲੜਦਾ, ਸਗੋਂ ਉਹ ਹੈ ਜੋ ਆਪਣੇ ਮਨ ਦੇ ਅੰਦਰ ਜੰਗ ਜਿੱਤਦਾ। ਜਦੋਂ ਕੋਈ ਤੁਹਾਨੂੰ ਭੜਕਾਉਂਦਾ ਹੈ ਤਾਂ ਤਿੰਨ ਗੱਲਾਂ ਕਰੋ। ਪਹਿਲਾ, ਚੁੱਪ ਦਾ ਹਥਿਆਰ। ਤੁਰੰਤ ਪ੍ਰਤੀਕਿਰਿਆ ਨਾ ਕਰੋ, 10 ਸੈਕਿੰਡ ਲਈ ਚੁੱਪ ਹੋ ਜਾਓ। ਇਹ ਚੁੱਪੀ ਤੁਹਾਡੇ ਦਿਮਾਗ ਨੂੰ ਸਮਾਂ ਦੇਊਗੀ ਕਿ ਉਹ ਗੁੱਸੇ ਤੋਂ ਪਹਿਲਾਂ ਰਣਨੀਤੀ ਬਣਾਵੇ। ਨੰਬਰ 2, ਸਥਾਨ ਛੱਡੋ। ਜੇ ਗੱਲ ਵੱਧ ਰਹੀ ਆ ਤਾਂ ਸ਼ਾਂਤੀ ਨਾਲ ਉਹ ਜਗ੍ਹਾ ਛੱਡ ਦਿਓ। ਇਹ ਕਮਜ਼ੋਰੀ ਨਹੀਂ, ਸਗੋਂ ਸੈਲਫ ਕੰਟਰੋਲ ਆ। ਤੁਸੀਂ ਆਪਣੇ ਦਿਮਾਗ ਨੂੰ ਇੱਕ ਮਾੜੀ ਸਥਿਤੀ ਤੋਂ ਬਚਾ ਰਹੇ ਹੋ। ਨੰਬਰ 3, ਬਦਲਾ ਸਫਲਤਾ ਨਾਲ ਲਓ। ਆਪਣੇ ਗੁੱਸੇ ਨੂੰ ਅੰਦਰ ਰੱਖੋ, ਪਰ ਇਸ ਨੂੰ ਨਕਾਰਾਤਮਕ ਊਰਜਾ ਨਾ ਬਣਨ ਦਿਓ। ਇਸ ਊਰਜਾ ਨੂੰ ਸਫਲਤਾ ਦੇ ਵਿੱਚ ਬਦਲੋ। ਦੁਸ਼ਮਣ ਨੂੰ ਜਵਾਬ ਆਪਣੀ ਤਰੱਕੀ ਨਾਲ ਦਿਓ, ਨਾ ਕਿ ਜ਼ੁਬਾਨ ਨਾਲ। ਯਾਦ ਰੱਖੋ, ਤੁਹਾਡਾ ਧੀਰਜ ਹੀ ਉਹ ਢਾਲ ਹੈ ਜੋ ਦੁਸ਼ਮਣ ਦੇ ਹਰ ਵਾਰ ਨੂੰ ਅਸਫਲ ਕਰ ਦਿੰਦਾ। ਪੁਆਇੰਟ ਨੰਬਰ 6, ਆਪਣੇ ਰਾਜ ਗੁਪਤ ਰੱਖੋ। ਚਾਣਕਿਆ ਦਾ ਕਥਨ ਆ, ਸਭ ਤੋਂ ਵੱਡਾ ਗੁਰਮੰਤਰ ਇਹ ਆ, ਆਪਣੇ ਰਾਜ ਕਿਸੇ ਨਾਲ ਸਾਂਝੇ ਨਾ ਕਰੋ, ਇਹ ਤੁਹਾਨੂੰ ਤਬਾਹ ਕਰ ਸਕਦੇ ਨੇ। ਇਹ ਨੁਕਤਾ ਪਹਿਲੇ ਨੁਕਤੇ ਕਮਜ਼ੋਰੀ ਨਾ ਦੱਸੋ ਨਾਲ ਜੁੜਿਆ ਹੋਇਆ, ਪਰ ਇਹ ਇਸ ਤੋਂ ਵੀ ਜ਼ਿਆਦਾ ਵਿਆਪਕ ਆ। ਜਦੋਂ ਕੋਈ ਤੁਹਾਡਾ ਜੀਣਾ ਹਰਾਮ ਕਰਦਾ ਹੈ ਤਾਂ ਉਹ ਤੁਹਾਡੇ ਅਗਲੇ ਕਦਮ ਨੂੰ ਰੋਕਣ ਦੀ ਕੋਸ਼ਿਸ਼ ਕਰਦਾ।
ਜੇ ਤੁਹਾਡੇ ਰਾਜ਼ ਦੁਸ਼ਮਣ ਦੇ ਕੰਨਾਂ ਤੱਕ ਪਹੁੰਚ ਗਏ ਤਾਂ ਉਹ ਤੁਹਾਡੀ ਹਰ ਚਾਲ ਨੂੰ ਪਹਿਲਾਂ ਹੀ ਜਾਣ ਲਊਗਾ। ਚਾਣਕਿਆ ਕਹਿੰਦੇ ਨੇ ਕਿ ਤੁਹਾਡੀ ਯੋਜਨਾ ਉਹ ਹਥਿਆਰ ਆ ਜਿਸ ਨਾਲ ਤੁਸੀਂ ਆਪਣੇ ਦੁਸ਼ਮਣ ਨੂੰ ਹਰਾਓਗੇ। ਜੇ ਤੁਸੀਂ ਕਿਸੇ ਨੂੰ ਦੱਸ ਦਿੱਤਾ ਕਿ ਤੁਸੀਂ ਕਿਹੜਾ ਹਥਿਆਰ ਵਰਤਣ ਵਾਲੇ ਹੋ, ਤਾਂ ਉਹ ਉਸ ਹਥਿਆਰ ਦਾ ਜਵਾਬ ਤਿਆਰ ਰੱਖੂਗਾ। ਇਸ ਲਈ ਤੁਹਾਡੇ ਵੱਡੇ ਟੀਚੇ, ਤੁਹਾਡੀਆਂ ਫਾਈਨੈਂਸ਼ੀਅਲ ਯੋਜਨਾਵਾਂ, ਤੁਹਾਡੀਆਂ ਨਿੱਜੀ ਭਾਵਨਾਵਾਂ ਅਤੇ ਖਾਸ ਕਰਕੇ ਦੁਸ਼ਮਣ ਨਾਲ ਨਜਿੱਠਣ ਦੀਆਂ ਤਿਆਰੀਆਂ, ਇਹ ਸਭ ਗੁਪਤ ਰਹਿਣੀਆਂ ਚਾਹੀਦੀਆਂ ਨੇ। ਜਦੋਂ ਤੁਹਾਡਾ ਦੁਸ਼ਮਣ ਇਹ ਨਹੀਂ ਜਾਣਦਾ ਕਿ ਤੁਸੀਂ ਕੀ ਸੋਚ ਰਹੇ ਹੋ, ਤਾਂ ਅਚਾਨਕ ਲਿਆ ਗਿਆ ਫੈਸਲਾ ਉਸ ਨੂੰ ਹੈਰਾਨ ਕਰ ਦਊਗਾ। ਚਾਣਕਿਆ ਦੀ ਨੀਤੀ ਆ, ਸ਼ਾਂਤ ਰਹੋ ਪਰ ਦ੍ਰਿੜਤਾ ਨਾਲ ਕੰਮ ਕਰੋ ਅਤੇ ਜਦੋਂ ਸਮਾਂ ਆ ਜਾਵੇ ਤਾਂ ਤੇਜ਼ੀ ਨਾਲ ਵਾਰ ਕਰੋ। ਜਿੰਨਾ ਜ਼ਿਆਦਾ ਲੋਕ ਤੁਹਾਡੀਆਂ ਯੋਜਨਾਵਾਂ ਬਾਰੇ ਜਾਣਦੇ ਨੇ, ਉਨਾ ਜ਼ਿਆਦਾ ਭਰੋਸਾ ਟੁੱਟਣ ਦਾ ਖਤਰਾ ਏ। ਜਦੋਂ ਕੋਈ ਤੁਹਾਡੀ ਗੱਲ ਬਾਹਰ ਕੱਢਦਾ ਏ ਤਾਂ ਉਹ ਤੁਹਾਡੇ ਖਿਲਾਫ ਹੀ ਵਰਤੀ ਜਾਂਦੀ ਹੈ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਕਿਸੇ ਤੇ ਭਰੋਸਾ ਹੀ ਨਾ ਕਰੋ, ਪਰ ਜਦੋਂ ਗੱਲ ਮੁਸ਼ਕਲ ਵਿਰੋਧੀਆਂ ਦੀ ਹੋਵੇ ਤਾਂ ਭਰੋਸੇ ਦੀ ਥਾਂ ਸਾਵਧਾਨੀ ਵੱਡੀ ਹੁੰਦੀ ਆ। ਜੇ ਤੁਸੀਂ ਚਾਹੁੰਦੇ ਕਿ ਤੁਹਾਡੇ ਦੁਸ਼ਮਣ ਨੂੰ ਪਤਾ ਹੀ ਨਾ ਲੱਗੇ ਕਿ ਤੁਸੀਂ ਉਸ ਨੂੰ ਕਿਵੇਂ ਹਰਾਉਣ ਦੀ ਤਿਆਰੀ ਕਰ ਰਹੇ ਹੋ, ਤਾਂ ਆਪਣੀ ਗੱਲਬਾਤ ਦੇ ਵਿੱਚ ਸਾਵਧਾਨ ਰਹੋ। ਜ਼ਿਆਦਾ ਬੋਲਣਾ ਅਕਸਰ ਬੇਵਕੂਫੀ ਦੀ ਨਿਸ਼ਾਨੀ ਮੰਨੀ ਜਾਂਦੀ ਹੈ। ਆਪਣੇ ਕੰਮ ਨੂੰ ਇੰਨਾ ਗੁਪਤ ਰੱਖੋ ਕਿ ਜਦੋਂ ਤੁਹਾਡੀ ਸਫਲਤਾ ਸਾਹਮਣੇ ਆਵੇ ਤਾਂ ਲੋਕ ਹੈਰਾਨ ਹੋ ਜਾਣ ਕਿ ਇਹ ਕਦੋਂ ਹੋਇਆ। ਪੁਆਇੰਟ ਨੰਬਰ 7, ਕਰਜ਼ੇ ਅਤੇ ਦੁਸ਼ਮਣੀ ਦਾ ਪੂਰਾ ਅੰਤ। ਚਾਣਕਿਆ ਦਾ ਕਥਨ ਆ ਵੀ ਕਰਜ਼ਾ ਪੂਰੀ ਤਰ੍ਹਾਂ ਚੁੱਕ ਦਿਓ, ਦੁਸ਼ਮਣ ਨੂੰ ਬਿਨਾਂ ਨਿਸ਼ਾਨ ਛੱਡੇ ਖਤਮ ਕਰ ਦਿਓ। ਪਿਛਲੇ 6 ਨੁਕਤਿਆਂ ਦੇ ਵਿੱਚ ਅਸੀਂ ਬਚਾਅ ਕਰਨਾ ਅਤੇ ਜਾਣਕਾਰੀ ਇਕੱਠਾ ਕਰਨਾ ਸਿੱਖਿਆ। ਹੁਣ ਸਮਾਂ ਆ ਗਿਆ ਅੰਤਿਮ ਕਾਰਵਾਈ ਦਾ। ਚਾਣਕਿਆ ਦੋ ਬਹੁਤ ਖਤਰਨਾਕ ਚੀਜ਼ਾਂ ਦੀ ਗੱਲ ਕਰਦੇ ਨੇ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਲਟਕਦੀਆਂ ਰਹਿਣ ਤਾਂ ਤੁਹਾਨੂੰ ਕਦੇ ਸ਼ਾਂਤੀ ਨਹੀਂ ਮਿਲਣ ਦੇਣਗੀਆਂ: ਕਰਜ਼ਾ ਅਤੇ ਦੁਸ਼ਮਣੀ। ਜੇਕਰ ਤੁਸੀਂ ਕਿਸੇ ਦੇ ਦੇਣਦਾਰ ਹੋ ਤਾਂ ਉਹ ਵਿਅਕਤੀ ਹਮੇਸ਼ਾ ਤੁਹਾਡੇ ਤੇ ਇੱਕ ਤਰ੍ਹਾਂ ਦਾ ਮਾਨਸਿਕ ਬੋਝ ਬਣਾਈ ਰੱਖਦਾ। ਜਦੋਂ ਕੋਈ ਤੁਹਾਡਾ ਜੀਣਾ ਹਰਾਮ ਕਰਦਾ ਤਾਂ ਉਸ ਨੂੰ ਪਤਾ ਹੁੰਦਾ ਕਿ ਤੁਸੀਂ ਉਸ ਦੇ ਅੱਗੇ ਝੁਕੋਗੇ। ਚਾਣਕਿਆ ਕਹਿੰਦੇ ਨੇ ਕਿ ਇੱਕ ਪੈਸੇ ਦਾ ਵੀ ਕਰਜ਼ਾ ਬਾਕੀ ਨਾ ਰਹਿਣ ਦਿਓ। ਜਦੋਂ ਤੁਸੀਂ ਸਾਰਾ ਕਰਜ਼ਾ ਚੁੱਕ ਦਿੰਦੇ ਹੋ ਤਾਂ ਤੁਸੀਂ ਉਸ ਵਿਅਕਤੀ ਦੇ ਪ੍ਰਭਾਵ ਹੇਠੋਂ ਪੂਰੀ ਤਰ੍ਹਾਂ ਆਜ਼ਾਦ ਹੋ ਜਾਂਦੇ ਹੋ। ਦੂਜਾ ਹਿੱਸਾ, ਦੁਸ਼ਮਣੀ ਦਾ ਖਾਤਮਾ। ਜਦੋਂ ਤੁਸੀਂ ਪੁਆਇੰਟ 1 ਅਤੇ 2 ਨੂੰ ਅਪਣਾ ਕੇ ਦੁਸ਼ਮਣ ਦੀ ਕਮਜ਼ੋਰੀ ਲੱਭ ਲਈ ਆ ਅਤੇ ਪੁਆਇੰਟ 5 ਅਤੇ 6 ਦੇ ਨਾਲ ਆਪਣੀ ਸ਼ਾਂਤੀ ਬਣਾਈ ਰੱਖੀ ਆ, ਤਾਂ ਹੁਣ ਪੂਰੀ ਤਿਆਰੀ ਨਾਲ ਉਸ ਦਾ ਸਾਹਮਣਾ ਕਰੋ। ਚਾਣਕਿਆ ਦਾ ਮਤਲਬ ਹੈ ਖਤਮ ਕਰਨ ਤੋਂ ਇਹ ਆ ਕਿ ਉਸ ਵਿਅਕਤੀ ਦੇ ਪ੍ਰਭਾਵ ਨੂੰ ਖਤਮ ਕਰਨਾ। ਜੇਕਰ ਤੁਸੀਂ ਦੁਸ਼ਮਣੀ ਨੂੰ ਅੱਧ ਵਿਚਕਾਰ ਛੱਡ ਦਿੰਦੇ ਹੋ ਤਾਂ ਉਹ ਨਿਸ਼ਾਨ ਬਣ ਜਾਂਦਾ ਜਿਸ ਨੂੰ ਉਹ ਦੁਬਾਰਾ ਜਗਾ ਸਕਦਾ। ਇਸ ਲਈ ਜੋ ਵੀ ਕਦਮ ਚੁੱਕੋ ਉਹ ਅੰਤਮ ਅਤੇ ਪੱਕਾ ਹੋਣਾ ਚਾਹੀਦਾ। ਜੇ ਉਹ ਵਿਅਕਤੀ ਤੁਹਾਡੇ ਟੀਚਿਆਂ ਦੇ ਵਿੱਚ ਰੁਕਾਵਟ ਬਣ ਰਿਹਾ ਤਾਂ ਉਸ ਨੂੰ ਅਜਿਹੀ ਸਥਿਤੀ ਦੇ ਵਿੱਚ ਲਿਆਓ ਕਿ ਉਹ ਮੁੜ ਕੇ ਤੁਹਾਨੂੰ ਪਰੇਸ਼ਾਨ ਕਰਨ ਦੇ ਯੋਗ ਹੀ ਨਾ ਰਵੇ। ਇਹ ਚਾਣਕਿਆ ਦਾ ਸੰਦੇਸ਼ ਆ, ਅਧੂਰਾ ਕੰਮ ਅਧੂਰੀ ਜਿੱਤ ਹੁੰਦਾ। ਜੇ ਤੁਸੀਂ ਕਿਸੇ ਤੋਂ ਪਰੇਸ਼ਾਨ ਹੋ ਤਾਂ ਉਸ ਨੂੰ ਇੰਨਾ ਕਮਜ਼ੋਰ ਕਰ ਦਿਓ ਜਾਂ ਉਸ ਤੋਂ ਇੰਨਾ ਦੂਰ ਹੋ ਜਾਓ ਕਿ ਉਹ ਤੁਹਾਡੇ ਲਈ ਅਣਜਾਣ ਹੋ ਜਾਵੇ। ਕਰਜ਼ਾ ਮੁਕਤ ਹੋਵੋ ਅਤੇ ਦੁਸ਼ਮਣੀ ਨੂੰ ਪੂਰੀ ਤਰ੍ਹਾਂ ਖਤਮ ਕਰੋ, ਤਾਂ ਹੀ ਤੁਹਾਡੀ ਜਿੱਤ ਪੱਕੀ ਹੋਊਗੀ। ਪੁਆਇੰਟ ਨੰਬਰ 8, ਸਿਰਫ ਸੋਚੋ ਨਾ, ਅਮਲ ਕਰੋ, ਪਰ ਚਲਾਕੀ ਨਾਲ। ਚਾਣਕਿਆ ਦਾ ਸੰਦੇਸ਼ ਆ, ਉਸ ਵਿਅਕਤੀ ਨੂੰ ਡੇਗਣਾ ਬਹੁਤ ਔਖਾ ਹੁੰਦਾ ਜਿਸ ਨੇ ਠੋਕਰਾਂ ਖਾ ਕੇ ਚੱਲਣਾ ਸਿੱਖਿਆ ਹੋਵੇ। ਦੋਸਤੋ, ਅਸੀਂ ਪਹਿਲੇ 7 ਪੁਆਇੰਟਾਂ ਦੇ ਵਿੱਚ ਸਭ ਕੁਝ ਸਿੱਖ ਲਿਆ: ਦੁਸ਼ਮਣ ਤੋਂ ਬਚਣਾ, ਉਸ ਦੀਆਂ ਕਮਜ਼ੋਰੀਆਂ ਲੱਭਣਾ, ਗੁੱਸੇ ਤੇ ਕਾਬੂ ਕਰਨਾ ਅਤੇ ਉਸ ਦੀ ਦੁਸ਼ਮਣੀ ਨੂੰ ਖਤਮ ਕਰਨ ਦੀ ਤਿਆਰੀ ਕਰਨਾ। ਪਰ ਜੇ ਅਸੀਂ ਇੱਥੇ ਰੁਕ ਗਏ ਤਾਂ ਸਭ ਵਿਅਰਥ ਆ। ਚਾਣਕਿਆ ਦਾ ਅੰਤਿਮ ਅਤੇ ਸਭ ਤੋਂ ਵੱਡਾ ਸਬਕ ਹੈ, ਕਾਰਵਾਈ ਜ਼ਰੂਰੀ ਹੈ। ਇਸ ਦੁਨੀਆ ਦੇ ਵਿੱਚ ਉਹ ਲੋਕ ਸਫਲ ਨਹੀਂ ਹੁੰਦੇ ਜੋ ਸਿਰਫ ਚੰਗੀਆਂ ਗੱਲਾਂ ਜਾਣਦੇ ਨੇ, ਸਗੋਂ ਉਹ ਸਫਲ ਹੁੰਦੇ ਨੇ ਜੋ ਇਸ ਗਿਆਨ ਨੂੰ ਸਹੀ ਸਮੇਂ ਅਤੇ ਸਹੀ ਤਰੀਕੇ ਨਾਲ ਲਾਗੂ ਕਰਦੇ ਨੇ। ਜਦੋਂ ਕੋਈ ਤੁਹਾਡਾ ਜੀਣਾ ਹਰਾਮ ਕਰ ਰਿਹਾ ਹੁੰਦਾ ਤਾਂ ਉਸ ਨੂੰ ਇਹ ਅਹਿਸਾਸ ਕਰਵਾਉਣ ਦੀ ਲੋੜ ਹੁੰਦੀ ਆ ਕਿ ਤੁਸੀਂ ਹੁਣ ਉਹ ਪੁਰਾਣੇ ਅਤੇ ਕਮਜ਼ੋਰ ਵਿਅਕਤੀ ਨਹੀਂ ਰਹੇ। ਨਿਯੰਤਰਿਤ ਕਾਰਵਾਈ ਕਿਵੇਂ ਕਰੀਏ? ਨੰਬਰ ਪਹਿਲਾ, ਸਹੀ ਸਮੇਂ ਦੀ ਉਡੀਕ। ਪੁਆਇੰਟ 2 ਦੇ ਵਿੱਚ ਦੱਸਿਆ ਕਿ ਦੁਸ਼ਮਣ ਨੂੰ ਦੋਸਤ ਬਣਾ ਕੇ ਰੱਖੋ ਤਾਂ ਜੋ ਉਸ ਦੀ ਕਮਜ਼ੋਰੀ ਦਾ ਪਤਾ ਲੱਗ ਜਾਵੇ। ਹੁਣ ਉਹ ਸਮਾਂ ਆ ਗਿਆ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਤੁਹਾਡੀ ਤਿਆਰੀ ਪੂਰੀ ਆ, ਤੁਸੀਂ ਉਸ ਨੂੰ ਪਿੱਛੇ ਛੱਡ ਦਿੱਤਾ, ਤਾਂ ਬਿਨਾਂ ਦੇਰੀ ਕੀਤੇ ਕਦਮ ਚੁੱਕੋ। ਨੰਬਰ 2, ਜ਼ਿਆਦਾ ਬੋਲੋ ਨਾ, ਕਰਕੇ ਦਿਖਾਓ। ਤੁਹਾਡੀ ਕਾਰਵਾਈ ਚੁੱਪਚਾਪ ਅਤੇ ਸ਼ਕਤੀਸ਼ਾਲੀ ਹੋਣੀ ਚਾਹੀਦੀ ਆ। ਜਦੋਂ ਤੁਸੀਂ ਦੁਸ਼ਮਣ ਨਾਲ ਨਜਿੱਠਣ ਲਈ ਕੋਈ ਕਦਮ ਚੁੱਕ ਰਹੇ ਹੋ ਤਾਂ ਉਸ ਨੂੰ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ, ਬਲਕਿ ਉਸ ਵਿਅਕਤੀ ਨੂੰ ਨਤੀਜੇ ਦਿਖਾਉਣ ਦੀ ਲੋੜ ਆ। ਨੰਬਰ 3, ਪਿਛਲੇ ਸਬਕਾਂ ਨੂੰ ਤਾਕਤ ਬਣਾਓ। ਚਾਣਕਿਆ ਕਹਿੰਦੇ ਨੇ ਕਿ ਜਿਸ ਨੇ ਪਹਿਲਾਂ ਡਿੱਗਣਾ ਸਿੱਖ ਲਿਆ, ਉਸ ਨੂੰ ਦੁਬਾਰਾ ਡਿੱਗਣਾ ਔਖਾ ਏ। ਤੁਹਾਡੇ ਪੁਰਾਣੇ ਦੁੱਖ, ਤੁਹਾਡੇ ਅਪਮਾਨ, ਉਹ ਸਭ ਸ਼ਕਤੀ ਬਣ ਚੁੱਕਿਆ। ਹੁਣ ਉਸ ਸ਼ਕਤੀ ਦੀ ਵਰਤੋਂ ਆਪਣੇ ਦੁਸ਼ਮਣ ਦੇ ਪ੍ਰਭਾਵ ਨੂੰ ਖਤਮ ਕਰਨ ਲਈ ਕਰੋ। ਦੋਸਤੋ, ਹੁਣ ਜਦੋਂ ਤੁਸੀਂ ਇਹ 8 ਅਮੁੱਲ ਗੱਲਾਂ ਸਿੱਖ ਲਈਆਂ ਨੇ ਤਾਂ ਸਵਾਲ ਇਹ ਹੈ ਕਿ ਇਹ ਸੱਚਮੁੱਚ ਕੰਮ ਕਰਦੀਆਂ ਨੇ? ਇਸ ਦਾ ਜਵਾਬ ਸਾਡੇ ਭਾਰਤ ਦੇ ਇਤਿਹਾਸ ਦੇ ਵਿੱਚ ਆ। ਇਹ ਨੀਤੀਆਂ ਸਿਰਫ ਕਿਤਾਬਾਂ ਦੇ ਵਿੱਚ ਲਿਖੀਆਂ ਗਈਆਂ ਗੱਲਾਂ ਨਹੀਂ ਨੇ, ਬਲਕਿ ਇਹ ਮਗਧ ਸਾਮਰਾਜ ਨੂੰ ਸਥਾਪਿਤ ਕਰਨ ਦਾ ਫਾਰਮੂਲਾ ਏ। ਅਸਲ ਦੇ ਵਿੱਚ ਚਾਣਕਿਆ ਦਾ ਜੀਣਾ ਹਰਾਮ ਕਰਨ ਵਾਲਾ ਕੋਈ ਹੋਰ ਨਹੀਂ, ਨੰਦ ਵੰਸ਼ ਦਾ ਰਾਜਾ ਧਨਾਧਨ ਸੀ। ਧਨਾਧਨ ਨੇ ਚਾਣਕਿਆ ਨੂੰ ਭਰੀ ਸਭਾ ਦੇ ਵਿੱਚ ਪੂਰੀ ਤਰ੍ਹਾਂ ਅਪਮਾਨਿਤ ਕੀਤਾ ਸੀ, ਜਿਸ ਤੋਂ ਬਾਅਦ ਚਾਣਕਿਆ ਨੇ ਸਹੁੰ ਖਾਧੀ ਸੀ ਕਿ ਜਦੋਂ ਤੱਕ ਉਹ ਧਨਾਧਨ ਦੇ ਰਾਜ ਨੂੰ ਖਤਮ ਨਹੀਂ ਕਰ ਦਿੰਦਾ, ਉਹ ਆਪਣੀ ਸ਼ਿਖਾ ਨਹੀਂ ਬੰਨੇਗਾ। ਚਾਣਕਿਆ ਕੋਲ ਕੋਈ ਫੌਜ ਨਹੀਂ ਸੀ, ਨਾ ਕੋਈ ਵੱਡਾ ਰਾਜ, ਉਹਨਾਂ ਕੋਲ ਸਿਰਫ ਇੱਕ ਚੀਜ਼ ਸੀ, ਰਣਨੀਤੀ। ਪੁਆਇੰਟ 1, 2, 6, ਚਾਣਕਿਆ ਨੇ ਕਦੇ ਵੀ ਆਪਣੀ ਅਸਲੀ ਯੋਜਨਾ, ਮਤਲਬ ਧਨਾਧਨ ਨੂੰ ਹਰਾਉਣਾ, ਕਦੇ ਜ਼ਾਹਿਰ ਨਹੀਂ ਕੀਤੀ। ਰਾਜ ਗੁਪਤ ਰੱਖਿਆ। ਉਹ ਲੰਬੇ ਸਮੇਂ ਤੱਕ ਦੁਸ਼ਮਣ ਦੇ ਇਲਾਕੇ ਦੇ ਵਿੱਚ ਗੁਪਤ ਢੰਗ ਨਾਲ ਕੰਮ ਕਰਦੇ ਰਹੇ। ਪੁਆਇੰਟ ਨੰਬਰ 5, ਉਹ ਅਪਮਾਨ ਦੇ ਗੁੱਸੇ ਨੂੰ ਪੀ ਗਏ ਅਤੇ ਉਸ ਊਰਜਾ ਨੂੰ ਸਿਰਫ ਇੱਕ ਟੀਚੇ ਤੇ ਲਗਾਇਆ। ਪੁਆਇੰਟ ਨੰਬਰ 4 ਅਤੇ 8, ਉਹਨਾਂ ਨੇ ਸਹੀ ਸੰਗਤ, ਮਤਲਬ ਚੰਦਰਗੁਪਤ ਮੌਰੀਆ ਨੂੰ ਲੱਭਿਆ, ਉਸ ਨੂੰ ਸਿੱਖਿਆ ਦਿੱਤੀ ਅਤੇ ਨਿਯੰਤਰਿਤ ਕਾਰਵਾਈ ਨਾਲ ਇੱਕ ਇੱਕ ਕਰਕੇ ਧਨਾਧਨ ਦੇ ਸਾਰੇ ਸਹਿਯੋਗੀਆਂ ਨੂੰ ਕਮਜ਼ੋਰ ਕੀਤਾ, ਜਦ ਤੱਕ ਕਿ ਮੌਕੇ ਤੇ ਅੰਤਿਮ ਵਾਰ ਕਰਕੇ ਉਸ ਨੂੰ ਹਰਾ ਨਹੀਂ ਦਿੱਤਾ। ਇਹ ਸਿਰਫ ਇੱਕ ਜਿੱਤ ਨਹੀਂ ਸੀ, ਇਹ ਸਾਬਤ ਕਰਦਾ ਕਿ ਸਭ ਤੋਂ ਵੱਡਾ ਬਦਲਾ ਗੱਲਾਂ ਕਰਨ ਨਾਲ ਨਹੀਂ, ਸਗੋਂ ਚੁੱਪਚਾਪ ਕੀਤੀ ਗਈ ਸ਼ਾਨਦਾਰ ਸਫਲਤਾ ਨਾਲ ਲਿਆ ਜਾਂਦਾ। ਚਾਣਕਿਆ ਨੇ ਦਿਖਾਇਆ ਕਿ ਜਦੋਂ ਲੋਕ ਤੁਹਾਡਾ ਜੀਣਾ ਹਰਾਮ ਕਰ ਦੇਣ ਤਾਂ ਰੌਲਾ ਨਾ ਪਾਓ, ਬਸ ਆਪਣੇ ਕੰਮ ਨੂੰ ਇੰਨਾ ਸ਼ਕਤੀਸ਼ਾਲੀ ਬਣਾਓ ਕਿ ਤੁਹਾਡੇ ਦੁਸ਼ਮਣ ਖੁਦ ਖਤਮ ਹੋ ਜਾਣ। ਦੋਸਤੋ, ਅੱਜ ਅਸੀਂ ਆਚਾਰੀਆ ਚਾਣਕਿਆ ਦੀਆਂ ਉਹਨਾਂ 8 ਅਸਤਰਾਂ ਬਾਰੇ ਗੱਲ ਕੀਤੀ ਜੋ ਤੁਹਾਨੂੰ ਉਦੋਂ ਬਚਾ ਸਕਦੇ ਨੇ ਜਦੋਂ ਕੋਈ ਤੁਹਾਡਾ ਜੀਣਾ ਹਰਾਮ ਕਰ ਦਿੰਦਾ। ਯਾਦ ਰੱਖੋ, ਅਸੀਂ ਸਿੱਖਿਆ ਵੀ ਕਦੇ ਵੀ ਆਪਣੀ ਕਮਜ਼ੋਰੀ ਨਾ ਦੱਸੋ, ਦੁਸ਼ਮਣ ਨੂੰ ਦੋਸਤ ਬਣਾ ਕੇ ਰੱਖੋ ਤੇ ਉਸ ਦੀਆਂ ਚਾਲਾਂ ਸਮਝੋ, ਹਰ ਜਵਾਬ ਤੋਂ ਪਹਿਲਾਂ ਸੋਚੋ, ਸਹੀ ਸੰਗਤ ਚੁਣੋ, ਆਪਣੇ ਕ੍ਰੋਧ ਤੇ ਕਾਬੂ ਰੱਖੋ, ਆਪਣੇ ਰਾਜ ਗੁਪਤ ਰੱਖੋ, ਪੁਰਾਣੇ ਹਿਸਾਬ ਕਿਤਾਬ ਪੂਰੀ ਤਰ੍ਹਾਂ ਖਤਮ ਕਰੋ ਅਤੇ ਸਭ ਤੋਂ ਜ਼ਰੂਰੀ, ਹਮੇਸ਼ਾ ਨਿਰੰਤਰ ਕਾਰਵਾਈ ਕਰੋ। ਇਹ ਗੱਲਾਂ ਤੁਹਾਨੂੰ ਕਿਸੇ ਨਾਲ ਲੜਨ ਲਈ ਨਹੀਂ, ਬਲਕਿ ਸਥਿਤੀ ਨੂੰ ਆਪਣੇ ਕਾਬੂ ਦੇ ਵਿੱਚ ਲਿਆਉਣ ਲਈ ਨੇ। ਸੱਚੀ ਜਿੱਤ ਉਹ ਨਹੀਂ ਜੋ ਤੁਸੀਂ ਕਿਸੇ ਨੂੰ ਹਰਾ ਕੇ ਹਾਸਲ ਕਰਦੇ ਹੋ, ਸੱਚੀ ਜਿੱਤ ਉਹ ਆ ਜਦੋਂ ਤੁਸੀਂ ਆਪਣੇ ਮਨ ਦੀ ਸ਼ਾਂਤੀ ਬਰਕਰਾਰ ਰੱਖਦੇ ਹੋ ਅਤੇ ਅੱਗੇ ਵਧਦੇ ਹੋ। ਜਦੋਂ ਤੁਸੀਂ ਇਹ ਨੀਤੀਆਂ ਅਪਣਾਉਂਦੇ ਹੋ ਤਾਂ ਤੁਹਾਡਾ ਦੁਸ਼ਮਣ ਤੁਹਾਨੂੰ ਪਰੇਸ਼ਾਨ ਕਰਨਾ ਛੱਡ ਦੇਊਗਾ, ਕਿਉਂਕਿ ਉਸ ਨੂੰ ਪਤਾ ਲੱਗ ਜਾਊਗਾ ਕਿ ਉਹ ਹੁਣ ਤੁਹਾਡੇ ਨਾਲ ਲੜਨ ਦੇ ਯੋਗ ਨਹੀਂ ਰਿਹਾ। ਹੁਣ ਵਾਰੀ ਤੁਹਾਡੀ ਆ। ਇਹ ਸਾਰਾ ਗਿਆਨ ਉਦੋਂ ਤੱਕ ਵਿਅਰਥ ਹੈ ਜਦੋਂ ਤੱਕ ਤੁਸੀਂ ਇਸ ਨੂੰ ਅਮਲ ਦੇ ਵਿੱਚ ਨਹੀਂ ਲਿਆਉਂਦੇ। ਅੱਜ ਹੀ ਫੈਸਲਾ ਕਰੋ, ਤੁਸੀਂ ਕਿਸ ਗੱਲ ਤੇ ਸਭ ਤੋਂ ਜ਼ਿਆਦਾ ਜ਼ੋਰ ਦਿਓਗੇ। ਕਮੈਂਟ ਕਰੋ, ਹੇਠਾਂ ਕਮੈਂਟ ਬਾਕਸ ਦੇ ਵਿੱਚ ਲਿਖੋ ਕਿ ਚਾਣਕਿਆ ਦੀਆਂ ਇਹਨਾਂ 8 ਗੱਲਾਂ ਦੇ ਵਿੱਚੋਂ ਤੁਹਾਡੇ ਲਈ ਸਭ ਤੋਂ ਜ਼ਰੂਰੀ ਕਿਹੜੀ ਗੱਲ ਆ। ਜੇ ਤੁਸੀਂ ਲਿਖੋਗੇ ਤਾਂ ਹੀ ਉਹ ਗੱਲ ਯਾਦ ਰਹੂਗੀ। ਜੇ ਵੀਡੀਓ ਕਿਸੇ ਅਜਿਹੇ ਵਿਅਕਤੀ ਲਈ ਮਦਦਗਾਰ ਹੋ ਸਕਦੀ ਹੈ ਜੋ ਇਸ ਸਮੇਂ ਪਰੇਸ਼ਾਨੀ ਦੇ ਵਿੱਚ ਆ, ਤਾਂ ਉਸ ਨੂੰ ਸ਼ੇਅਰ ਜ਼ਰੂਰ ਕਰੋ। ਅਜਿਹੀਆਂ ਹੋਰ ਗਹਿਰੀਆਂ ਅਤੇ ਪ੍ਰਭਾਵਸ਼ਾਲੀ ਸਿੱਖਿਆਵਾਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਜੋ ਤੁਸੀਂ ਕੋਈ ਵੀ ਜ਼ਰੂਰੀ ਵੀਡੀਓ ਮਿਸ ਨਾ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੇਂ ਗਿਆਨ ਦੇ ਨਾਲ। ਖੁਸ਼ ਰਹੋ, ਸਾਵਧਾਨ ਰਹੋ ਅਤੇ ਹਮੇਸ਼ਾ ਜਿੱਤਦੇ ਰਹੋ।